ਸਾਡੇ ਸੀਆਈਏ ਦੀ ਜਿਹੜੀ ਪੁਲਿਸ ਹੈ, ਉਹਨਾਂ ਨੇ ਡੀਐਸਪੀ ਡੀ ਮੋਹਿਤ ਸਿੰਗਲਾ ਦੀ ਰਹਿਨਮਾਈ 'ਚ ਬੜਾ ਵਧੀਆ ਇਹਦੇ 'ਚ ਵੀ ਕੰਮ ਕੀਤਾ ਹੈ। ਇੱਕ ਇਨਫੋਰਮੇਸ਼ਨ ਸੀਗੀ ਇਹਨਾਂ ਕੋਲ, ਜਿਹਨੂੰ ਇਹਨਾਂ ਨੇ ਬੜਾ ਮੈਚੁਰ ਕੀਤਾ ਉਸ ਤਰੀਕੇ ਦੇ ਨਾਲ। ਉਹਦੀ ਲੜੀ ਦੇ ਵਿੱਚ ਜਦੋਂ ਇਹਨਾਂ ਨੇ ਪ੍ਰੋਪਰ ਨਰਪਿੰਦਰ ਇੰਚਾਰਜ ਨੇ ਆਪਦਾ ਅੱਗੇ ਥਾਣੇਦਾਰ ਪ੍ਰਮੋਦ ਨੂੰ ਭੇਜ ਕੇ ਬਕਾਇਦਾ ਇਹਨਾਂ ਨੂੰ ਉਹ ਉਹ ਜਿਹੜੀ ਮੁਖਬਰੀ ਹੋਈ ਸੀ, ਉਹਦੇ ਤੇ ਜਦੋਂ ਇਹਨਾਂ ਨੇ ਕਾਰਵਾਈ ਕੀਤੀ, ਤਾਂ ਇੱਥੇ ਸੈਲੀਬ੍ਰੇਸ਼ਨ ਮਾਲ ਹੈ, ਠੀਕ ਹੈ ਜੀ, ਆਪਣੇ ਜੀਟੀ ਰੋਡ ਤੇ, ਤੇ ਉੱਥੇ ਇਹਦੀ ਇਨਫੋਰਮੇਸ਼ਨ ਸੀਗੀ, ਜਿਹਦੇ ਮੁਤਾਬਕ ਫਿਰ ਇਹਨਾਂ ਨੇ ਇੱਕ ਜਿਹੜੀ ਸਵਿਫਟ ਰੰਗ ਚਿੱਟਾ ਗੱਡੀ, ਉਹਦਾ ਨੰਬਰ ਸੀ ਪੀ ਵੀ ਸੈਂਤੀ ਬਾਹਠ ਚੌਂਤੀ।
ਹਾਂਜੀ ਹਾਂਜੀ
ਇਹ ਗੱਡੀ ਜਿਹੜੀ ਹੈਗੀ, ਜਿਹਦੇ ਵਿੱਚ ਇੱਕ ਔਰਤ ਤੇ ਇੱਕ ਸ਼ਖਸ, ਹੁਣ ਪਤਾ ਲੱਗਿਆ ਹੈ ਕਿ ਉਹਨਾਂ ਦਾ ਰਿਸ਼ਤਾ ਆਪਸ ਵਿੱਚ ਭਤੀਜਾ ਤੇ ਕੀ ਹੁੰਦਾ ਹੈ ਭੂਆ, ਭੂਆ ਭਤੀਜੇ ਦਾ ਕੋਈ ਰਿਸ਼ਤਾ ਹੈ, ਬਾਕੀ ਪਤਾ ਨਹੀਂ ਹੁਣ ਸਕੇ ਜਾਂ ਕਿਵੇਂ ਹੈ।
ਉਹ
ਇਹ ਜਿਹੜੀ ਔਰਤ ਹੈ, ਇਹਦੇ ਤੇ ਪੁਰਾਣਾ ਮੁਕੱਦਮਾ, ਇਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਕੱਢਿਆ ਸੀ ਹੁਸ਼ਿਆਰਪੁਰ 'ਚ, ਇਹਦੇ ਤੇ ਦੋ ਹਜ਼ਾਰ ਬਾਰਾਂ 'ਚ ਇੱਕ ਪਰਚਾ ਦਰਜ ਹੋਇਆ ਸੀ। ਇਹਦੀ ਮੈਂ ਤੁਹਾਨੂੰ ਪਹਿਲਾਂ ਦੱਸਣਾ ਚਾਹੁੰਦਾ, ਇਹਦੇ 'ਚ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਸਾਡੀ ਸੀਆਈਏ ਨੂੰ, ਜਦੋਂ ਡੇਢ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਔਰ ਇਹਨਾਂ ਨੇ ਜਦੋਂ ਪੁਲਿਸ ਇਹਨਾਂ ਨੂੰ ਫੜਨ ਲੱਗੀ, ਇਹਨਾਂ ਨੇ ਗੱਡੀ ਭਜਾਈ ਔਰ ਈਵਨ ਸਾਡੀ ਪੁਲਿਸ ਤੇ ਇਹਨਾਂ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਪੁਲਿਸ ਨੇ ਬੜਾ ਦਲੇਰੀ ਦੇ ਨਾਲ ਕੰਮ ਕੀਤਾ ਹੈ। ਸਾਡੇ ਆ ਲੜਕੀ ਪਿੱਛੇ ਖੜੀ ਹੈ, ਉਹ ਲੇਡੀ ਵੀ ਫੜਨੀ ਸੀਗੀ ਬੜਾ ਬਹਾਦਰੀ ਦੇ ਨਾਲ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇਹ ਵੀ ਸੀ ਦੀ ਸਾਡੇ ਦੀ ਬੜੀ ਵਧੀਆ ਰਿਕਵਰੀ ਹੈ। ਇਹਦੇ 'ਚ ਬਕਾਇਦਾ ਅੱਗੇ ਡੂੰਘਾਈ 'ਚ ਇਹਦੀ ਅੱਗੇ ਹੋਰ ਤਫਤੀਸ਼ ਚੱਲ ਰਹੀ ਹੈ, ਇਹਦੇ 'ਚ ਵੀ ਅਸੀਂ ਕੁਛ ਨਾ ਕੁਛ ਹੋਰ ਵਧੀਆ ਰਿਕਵਰੀ ਹੋਏਗੀ, ਲੇਕਿਨ ਡੇਢ ਸੌ ਗ੍ਰਾਮ ਜਿਹੜੀ ਹੈ ਉਹ ਵੀ ਬਹੁਤ ਵਧੀਆ ਰਿਕਵਰੀ ਹੈ।
ਇਹਦੇ ਵਿੱਚ ਸਰ ਕੌਣ ਕੌਣ ਸ਼ਾਮਲ ਨੇ ਜਿਹੜਾ ਡੇਢ ਸੌ ਗ੍ਰਾਮ ਦੇ ਵਿੱਚ ਫੜੇ ਗਏ ਨੇ ਬਾਅਦ ਦੇ ਵਿੱਚ?
ਇਹਨਾਂ ਦੇ ਮੈਂ ਤੁਹਾਨੂੰ ਨਾਮ ਦੱਸ ਦਿੰਦਾ ਜੀ। ਇਹਦੇ ਵਿੱਚ ਜਿਹੜੀ ਤਾਂ ਉਹ ਔਰਤ ਹੈ, ਉਹਦਾ ਨਾਮ ਹੈਗਾ ਸੰਦੀਪ ਕੌਰ। ਇਹ ਇਹਦਾ ਪਿੰਡ ਹੈ ਸਰਿਆਲਾ, ਗੜ੍ਹਸ਼ੰਕਰ ਤਹਿਸੀਲ ਹੈ, ਜ਼ਿਲ੍ਹਾ ਹੁਸ਼ਿਆਰਪੁਰ, ਚੱਬੇਵਾਲ ਜਿਹੜਾ ਇਹਨਾਂ ਦਾ ਥਾਣਾ ਹੈ ਜੀ। ਤੇ ਜਿਹੜਾ ਇਹਦੇ ਨਾਲ ਲੜਕਾ ਹੈ ਉਹ ਜਤਨ ਭਾਨੀਆ, ਉਹਦਾ ਪਿੰਡ ਹੈਗਾ ਜੀ ਗੰਨਾ, ਤੁਹਾਨੂੰ ਪਤਾ ਹੀ ਹੈ, ਇਹ ਵੀ ਬੜਾ ਫਿਲੌਰ ਦੇ ਕੋਲ ਬਦਨਾਮ ਜਿਹਾ ਪਿੰਡ ਹੈ, ਤੇ ਇਹ ਉੱਥੋਂ ਦਾ ਹੈ ਲੜਕਾ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ ਇਹਨਾਂ ਦਾ?
ਇਹ ਸਾਡੇ ਕੋਲ ਰਿਮਾਂਡ ਤੇ ਚੱਲ ਰਹੇ ਆ, ਤਿੰਨ ਦਿਨ ਦਾ ਰਿਮਾਂਡ ਹੈ ਇਹਨਾਂ ਦਾ ਲਿਆ ਹੋਇਆ ਸੀ, ਤੇ ਅੱਗੇ ਫਰਦਰ ਦੇਖਦੇ ਹਾਂ।
ਸਰ, ਇਹ ਜਿੱਥੋਂ ਇਹ ਲੈ ਕੇ ਆਂਦੇ ਸੀ, ਕੋਈ ਨੈਟਵਰਕ ਦਾ ਪਤਾ ਲੱਗਿਆ ਜੀ ਇਹਨਾਂ ਦਾ?
ਯੈਸ, ਉਹ ਵੀ ਫਾਰਵਰਡ ਤੇ ਬੈਕਵਰਡ ਲਿੰਕੇਜ ਤੇ ਅਸੀਂ ਬਹੁਤ ਡੂੰਘਾਈ ਦੇ ਨਾਲ ਚੱਲ ਰਹੀ ਹੈ ਸਾਡੀ ਤਫਤੀਸ਼। ਉਹ ਵੀ ਕੁਝ ਵਜ੍ਹਾ ਦੇ ਨਾਲ ਆਪਾਂ ਉਹਨਾਂ ਦੇ ਅਜੇ ਨਾਮ ਨਹੀਂ ਤੁਹਾਨੂੰ ਡਿਸਕਲੋਜ਼ ਕਰ ਸਕਦੇ, ਲੇਕਿਨ ਜਦੋਂ ਜਦੋਂ ਇਹਦੇ 'ਚ ਕੋਈ ਅੱਗੇ ਅਰੈਸਟ ਹੋਏਗੀ ਜਾਂ ਬਰਾਮਦਗੀ ਹੋਏਗੀ, ਉਹ ਵੀ।